ਤੈਨੂੰ ਕਿਹਾ ਸੀ ਨਾ ਵੀ ਬੰਦਾ ਬਣ ਜਾ, ਬੰਦਾ ਬਣ ਜਾ, ਨਾ ਤੂੰ ਸ਼ੋਸ਼ੇਬਾਜ਼ੀਆਂ ਕਰ, ਨਾ ਪੰਜਾਬ ਦੀ ਭੋਲੀ ਭਾਲੀ ਜਨਤਾ ਨੂੰ, ਨੌਜਵਾਨ ਪੀੜ੍ਹੀ ਨੂੰ ਮਗਰ ਲਾ ਕੇ ਖਰਾਬ ਕਰ। ਤੇਰੇ ਵਰਗੇ ਲੀਡਰ ਨਹੀਂ ਬਣਦੇ। ਤੂੰ ਇੱਕ ਗੁੰਡਾ, ਕੱਲ ਵੀ ਗੁੰਡਾ ਸੀ, ਅੱਜ ਵੀ ਗੁੰਡਾ ਤਾਂ ਗੁੰਡਾ ਹੀ ਰਹੇਗਾ। ਦਲੇਰੀ ਤੇਰੇ 'ਚ ਹੈ ਨਹੀਂ, ਫੁੱਸ ਫੁੱਸ ਬੜੀ ਜਲਦੀ ਹੁੰਦੀ ਹੈ ਤੇਰੀ। ਜਦੋਂ ਮਾਮੇ ਨੇ ਕਿਹਾ ਆ ਜਾ ਗੱਡੀ ਚੋਂ ਬਾਹਰ, ਉਦੋਂ ਮੂੰਹ ਦੇਖਣ ਵਾਲਾ ਸੀ ਇਹਦਾ, ਆਏ ਹਵਾਈਆਂ ਤੋਤੇ ਉੱਡੇ ਹੋਏ ਸੀ, ਹੁਣ ਪਤਾ ਨਹੀਂ ਮੇਰੇ ਨਾਲ ਕੀ ਕਰਨਾ ਇਹਨਾਂ ਨੇ। ਜਦੋਂ ਬਾਹਰ ਨਿਕਲਣ ਨੇ ਧਰ ਲਿਆ, ਮੁੜ ਕੇ ਸ਼ੁਰੂ ਹੋ ਗਿਆ ਭਗਵੰਤ ਮਾਨ ਮੁਰਦਾਬਾਦ, ਬੁੱਚੜਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੇਰੀ ਗੱਲ ਸੁਣੋ, ਇਹ ਤਾਂ ਭਗਵੰਤ ਮਾਨ ਕਿੱਦਾਂ ਮੁਰਦਾਬਾਦ ਹੋ ਗਿਆ? ਇਹਦੇ ਚ ਪੰਜਾਬ ਸਰਕਾਰ ਕਿੱਦਾਂ ਮੁਰਦਾਬਾਦ ਹੋ ਗਈ? ਤੁਸੀਂ ਦੱਸੋ ਮੈਨੂੰ, ਮੁਰਦਾਬਾਦ ਕਿਵੇਂ ਹੋ ਗਈ? ਕਾਨੂੰਨ ਦੀਆਂ ਉਲੰਘਣਾ ਤੁਸੀਂ ਕਰੋ, ਕੁੱਤੇ ਕੰਮ ਤੂੰ ਕਰਦਾ ਹੈ, ਦੋ ਕੌੜੀ ਦਾ ਤੂੰ ਗੁੰਡਾ ਬਦਮਾਸ਼ ਹੈ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਪੁੱਠੇ ਕੰਮਾਂ ਚ ਲਾ ਰਿਹਾ ਹੈ, ਸਾਰੇ ਕੁੱਤੇ ਕੰਮ ਕਰਕੇ ਤੂੰ ਪੈਸਾ ਬਣਾਇਆ ਤੇ ਫਿਰ ਬਾਅਦ ਚ ਕਹਿੰਦਾ ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਦਾ ਇਹਦੇ ਵਿੱਚ ਕੀ ਰੋਲ ਆ? ਭਗਵੰਤ ਮਾਨ ਨੇ ਤੇਰੇ ਵਰਗੂ ਪ੍ਰਾਪਰਟੀ ਬਣਾਈ ਹੈ ਗੁੰਡਾਗਰਦੀ ਕਰਕੇ ਜਾਂ ਲੋਕਾਂ ਦੀਆਂ ਮਾਵਾਂ ਧੀਆਂ ਨੂੰ ਭੈਣਾਂ ਨੂੰ ਫੋਨ ਕਰਕੇ ਗਾਲਾਂ ਕੱਢ ਕੇ? ਜਿਹੜੀਆਂ ਗੇਮਾਂ ਲੱਖੇ ਸਿਧਾਣੇ ਤੂੰ ਖੇਲ ਰਿਹਾ ਨਾ, ਇਹਦੇ ਵਿੱਚ ਤੂੰ ਆਪਣੇ ਬਣਾਏ ਹੋਏ ਜਾਲ ਦੇ ਵਿੱਚ ਤੂੰ ਆਪ ਫਸ ਰਿਹਾ ਤੇ ਦੋਸ਼ੀ ਕਰਾਰ ਨਾ ਦੋ ਭਗਵੰਤ ਮਾਨ ਨੂੰ। ਅਗਰ ਭਗਵੰਤ ਮਾਨ ਦੀ ਜਗ੍ਹਾ ਪੰਜਾਬ ਦਾ ਕੋਈ ਹੋਰ ਸੀਐਮ ਵੀ ਹੁੰਦਾ ਨਾ, ਉਹਨੇ ਵੀ ਤੁਹਾਡੇ ਹੀ ਛਿੱਤਰ ਪਰੇਡ ਕਰਾਉਣੀ ਸੀ। ਭਗਵੰਤ ਮਾਨ ਨੇ ਤਾਂ ਕੁਝ ਕੀਤਾ ਹੀ ਨਹੀਂ ਹੈ। ਉਸ ਬੰਦੇ ਨੇ ਹਾਲੇ ਤੱਕ ਤੁਹਾਡੀ ਕੋਈ ਲੱਤ ਬਾਂਹ ਪਸਲੀ ਨਹੀਂ ਤੋੜੀ, ਤੁਹਾਡੇ ਪਰਿਵਾਰਾਂ ਨੂੰ, ਤੁਹਾਡੀਆਂ ਮਾਵਾਂ ਨੂੰ, ਤੁਹਾਡੀਆਂ ਵਹੁਟੀਆਂ ਨੂੰ ਚੱਕ ਚੱਕ ਅੰਦਰ ਨਹੀਂ ਮਾਰਿਆ, ਉਹਨੇ ਕੁਝ ਨਹੀਂ ਕੀਤਾ। ਪਰ ਜੋ ਤੁਸੀਂ ਕਾਨੂੰਨ ਦੇ ਦਾਇਰੇ ਚੋਂ ਬਾਹਰ ਜਾ ਰਹੇ ਹੋ, ਤੁਸੀਂ ਕਾਨੂੰਨ ਦੀ ਉਲੰਘਣਾ ਕਰ ਰਹੇ ਹੋ, ਛਿੱਤਰ ਪਰੇਡ ਬਣਦੀ ਹੈ। ਹੁਣ ਭਾਨਾ ਸਿੱਧੂ ਵੀ ਕਹਿੰਦੇ ਇਦਾਂ ਹੀ ਚੱਕਿਆ, ਉਹ ਵੀ ਜਦੋਂ ਕਹੇ ਗੱਡੀ ਭਜਾ, ਗੱਡੀ ਭਜਾ, ਉਹਨੂੰ ਕਹਿੰਦਾ ਗੱਡੀ ਬੈਕ ਲਾ ਲਾ, ਬੈਕ ਲਾ ਲਾ। ਭਾਨਾ ਇਦਾਂ ਕਰਦਾ ਸੀ। ਹੁਣ ਭਾਨੇ ਨੂੰ ਫੜਿਆ ਜਦੋਂ ਉਹ ਇਹ ਦੋਨੋਂ ਜਣੇ ਬੜੇ ਬੱਬਰ ਸ਼ੇਰ ਬਣਦੇ ਆ, ਬੜੇ ਹੀ ਬੱਬਰ ਸ਼ੇਰ, ਪਰ ਜਦੋਂ ਨਾ ਖਾਕੀ ਵਰਦੀ ਵਾਲੇ ਇਹਨਾਂ ਦੇ ਸਾਹਮਣੇ ਜਾਂਦੇ ਆ, ਉਹ ਇੱਕ ਪਟਾਕਾ ਜਾਂਦਾ ਸੀ ਬਚਪਨ ਦੇ ਵਿੱਚ, ਉਹ ਮੁਰਗਾ ਛਾਪ ਪਟਾਕਾ ਜੋ ਕਈ ਵਾਰ ਆਪਾਂ ਜਲਾਉਂਦੇ ਸੀ ਤਾਂ ਬੜਮ ਹੋ ਜਾਂਦਾ ਸੀ, ਕਈ ਵਾਰ ਫੁੱਸ ਜਿਹਾ ਹੋ ਜਾਂਦਾ ਸੀ, ਆਪਾਂ ਫਿਰ ਨੇੜੇ ਜਾ ਕੇ ਚੈੱਕ ਕਰਦੇ ਸੀ ਸਾਲਾ ਜਲਿਆ ਕਿ ਨਹੀਂ ਜਲਿਆ। ਇਹ ਉਹ ਫੁੱਸ ਹੋਏ ਫੁੱਲਝੜੀਆਂ, ਇਹ ਫੁੱਸ ਫੁੱਲਝੜੀਆਂ ਦੋਨੋਂ ਜਣੇ। ਸਿਰਫ ਇਹ ਲੋਕਾਂ ਦੇ ਬੱਚਿਆਂ ਨੂੰ ਗੁੰਮਰਾਹ ਕਰਕੇ, ਉਹਨੂੰ ਗਲਤ ਰਾਹ ਪਾ ਕੇ ਆਪ ਨਜ਼ਾਰੇ ਲੈਂਦੇ ਦੋਨੋਂ ਜਣੇ। ਇਹ ਦੋਨੋਂ ਜਣੇ ਪੰਜਾਬ ਦੇ ਉਹ ਗੁੰਡੇ ਤੇ ਡੌਨ ਤੇ ਉਹ ਮਵਾਲੀ ਬਣਨ ਨੂੰ ਫਿਰਦੇ ਆ ਕਿ ਪਤਾ ਨਹੀਂ ਸ਼ਾਇਦ ਪੰਜਾਬ ਦੀਆਂ ਸਰਕਾਰਾਂ ਸਾਡੀ ਜੁੱਤੀ ਹੇਠ ਆ ਜਾਣਗੀਆਂ, ਸ਼ਾਇਦ ਅਸੀਂ ਸਾਰੀ ਸੰਗਤ ਆਪਣੇ ਮਗਰ ਲਾ ਲਾਂਗੇ, ਸਾਰੇ ਲੋਕ, ਤੇ ਬਸ ਸਾਡੀ ਬੱਲੇ ਬੱਲੇ ਹੋ ਜੂਗੀ, ਸ਼ਾਇਦ ਅਸੀਂ ਸੀਐਮ ਹੀ ਆਪ ਹੀ ਬਣ ਜਾਂਗੇ ਤੇ ਪੀਐਮ ਵੀ ਆਪ ਹੀ ਬਣ ਜਾਂਗੇ। ਬਾਈ ਕਾਕੇ, ਉਹ ਫੁੱਲ ਝੜੀਆਂ, ਤੁਹਾਡਾ ਦੋਨਾਂ ਦਾ ਨਾਂ ਰੱਖਿਆ ਨਵਾਂ ਮੈਂ, ਲੱਖਾ ਸਿਧਾਣਾ, ਭਾਨਾ ਸਿੱਧੂ, ਦੋਨੋਂ ਫੁੱਸ ਵਾਲੀਆਂ ਫੁੱਲ ਝੜੀਆਂ। ਫੁੱਲ ਝੜੀਆਂ ਤਾਂ ਜਲਦੀਆਂ ਐ, ਰੰਗ ਬਰੰਗੀਆਂ, ਲੋਕਾਂ ਨੂੰ ਅੱਖਾਂ ਨੂੰ ਨਜ਼ਾਰਾ ਆਉਂਦਾ ਫੁੱਲ ਝੜੀ ਜਲ। ਤੁਸੀਂ ਤਾਂ ਫੁੱਸ ਵਾਲੀ ਫੁੱਲ ਝੜੀ ਹੋ ਜਿੱਥੇ ਮਸਾਲਾ ਹੀ ਪਤੰਦਰ ਦਾ ਘੱਟ ਲੱਗਿਆ। ਹੁਣ ਤੁਸੀਂ ਭੱਜਦੇ ਹੋ ਮਾਮੇ ਵੇਖ ਕੇ ਵੀ ਹਾਏ ਹੁਣ ਕੀ ਬਣੂ। ਮੈਂ ਕਿੰਨੀ ਵਾਰ ਸਮਝਾਇਆ ਹੈ ਕਿ ਜਦੋਂ ਜਦੋਂ ਚਾਹੇ ਭਾਰਤ ਦਾ ਕਾਨੂੰਨ ਹੈ, ਚਾਹੇ ਕੈਨੇਡਾ ਦਾ ਕਾਨੂੰਨ ਹੈ, ਚਾਹੇ ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿਤੇ ਵੀ ਦੁਨੀਆ ਤੇ ਤੁਸੀਂ ਕੋਈ ਵੀ ਕਾਨੂੰਨ ਨੂੰ ਭੰਗ ਕਰੋਗੇ, ਪੁੱਠੇ ਸਿੱਧੇ ਕੰਮ ਕਰੋਗੇ, ਜਨਤਾ ਦੇ ਵਿੱਚ ਗੰਦ ਭਰੋਗੇ, ਦੰਗੇ ਫਸਾਦ ਕਰਾਓਗੇ, ਤੁਹਾਡੀ ਸਰਵਿਸ ਹੋਣੀ ਜ਼ਰੂਰ ਬਣਦੀ ਹੈ।
ਹੁਣ ਖਾਤਰਦਾਰੀ ਲੈ ਕੇ ਗਏ ਆ, ਖਾਤਰਦਾਰੀ ਹੋਊਗੀ ਲੱਖੇ ਸਿਧਾਣੇ ਦੀ, ਬਿਲਕੁਲ ਹੋਣੀ ਚਾਹੀਦੀ ਹੈ। ਭਾਨਾ ਸਿੱਧੂ ਹਲੇ ਵੀ ਬਦਮਾਸ਼ੀਆਂ ਕਰਦਾ ਹੈ, ਲੋਕਾਂ ਨੂੰ ਫੋਨ ਕਰਦਾ ਹੈ, ਏਜੰਟਾਂ ਨੂੰ ਬਦਮਾਸ਼ੀਆਂ। ਕੌਣ ਹੈ ਇਹ ਦੋ ਬੰਦੇ? ਮੈਂ ਤਾਂ ਕਹਿੰਦੀ ਵੀ ਪੰਜਾਬ ਸਰਕਾਰ ਤੋਂ, ਪੰਜਾਬ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ ਤੋਂ ਮੇਰੀ ਰਿਕੁਐਸਟ ਹੈ ਵੀ ਇਹਨਾਂ ਦੇ ਨੱਕ 'ਚ ਤਾਂ ਤੁਹਾਨੂੰ ਖੈਲ ਨਹੀਂ ਪਾ ਹੁੰਦੀ ਮਾਨ ਸਾਹਿਬ। ਉਹ ਇਦਾਂ ਦੇ ਲੋਕਾਂ ਨੂੰ ਚੰਗੀ ਤੋਂ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ, ਘੱਟੋ ਘੱਟ ਵੀ 5 ਤੋਂ 6 ਸਾਲ ਸੁੱਟਿਆ ਜਾਵੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਤੇ ਇਹਨਾਂ ਨੂੰ ਪਤਾ ਲੱਗੇ ਤੇ ਦੇਖੋ ਪੰਜਾਬ ਦਾ ਸੁਧਾਰ ਕਿੱਦਾਂ ਨਹੀਂ ਹੁੰਦਾ। ਕਿਉਂਕਿ ਜਦੋਂ ਇਦਾਂ ਦੇ ਖੱਚ, ਗੰਦ, ਲੰਡਰ, ਲੰਡੂ ਬੰਦੇ, ਅਨਐਜੂਕੇਟਿਡ ਪੀਪਲ, ਇਹ ਦੋਨੋਂ ਜਣਿਆਂ ਨੂੰ ਕਾਲਜ ਦੀ, ਸਕੂਲ ਜਾਣ ਦੀ ਜ਼ਰੂਰਤ ਆ। ਇਦਾਂ ਦੇ ਖੱਚ ਲੋਕ ਆਪ ਤਾਂ ਖੱਚ ਹੁੰਦੇ ਆ, ਠੱਗੀਆਂ, ਝੂਠ ਬੋਲਣਾ, ਠੱਗੀਆਂ ਮਾਰਨੀਆਂ, ਕਿੱਥੋਂ ਕਿੱਥੋਂ 2 ਨੰਬਰ ਦਾ ਪੈਸਾ ਕਮਾਉਣਾ, ਇਹ ਸਾਡੀ ਨੌਜਵਾਨ ਪੀੜ੍ਹੀ ਨੂੰ ਵੀ ਗਲਤ ਕਰ ਰਹੇ ਆ। ਕਿਉਂਕਿ ਨੌਜਵਾਨ ਪੀੜ੍ਹੀ ਦਾ ਖੂਨ ਬੜਾ ਗਰਮ ਹੁੰਦਾ, ਉਹਨਾਂ ਦੇ ਦਿਮਾਗ 'ਚ ਗੰਦ ਭਰਨਾ, ਉਹਨਾਂ ਨੂੰ ਪੁੱਠੇ ਰਾਹ ਲਾਣਾ, ਇਹ ਜੇ ਦੋ ਚਾਲਬਾਜ਼ ਮੁਸਚੰਡਿਆਂ ਵਾਸਤੇ ਬਹੁਤ ਸੌਖਾ ਹੁੰਦਾ ਆ। ਬੀੜੀ ਮਾਰਕਾ ਭਾਨਾ ਸਿੱਧੂ, ਬੀੜੀ ਮਾਰਕਾ ਦੀ ਕੋਈ ਔਕਾਤ ਨਹੀਂ ਹੈ, ਲੱਖੇ ਸਿਧਾਣੇ ਦੀ ਕੋਈ ਔਕਾਤ ਨਹੀਂ ਹੈ। ਔਰ ਇਹ ਨਾਰੇ ਲਾਂਦਾ ਹੈ ਭਗਵੰਤ ਆ ਬੁੱਚੜਾ। ਭਗਵੰਤ ਬੁੱਚੜ ਕਦੋਂ ਤੋਂ ਹੋ ਗਿਆ? ਕਿਹੜੇ ਭਗਵੰਤ ਨੇ ਧੱਕਾ ਤੇ ਗਲਤ ਕੰਮ ਕਰਤਾ ਪੰਜਾਬ 'ਚ? ਆਮ ਪਾਰਟੀ ਨੇ, ਆਮ ਆਦਮੀ ਪਾਰਟੀ ਦੇ ਚੰਗੇ ਕੰਮ ਹੋ ਰਹੇ ਆ ਤੇ ਉਹ ਤਾਂ ਇੱਥੋਂ ਜਰੇ ਨਹੀਂ ਜਾ ਰਹੇ। ਜਦੋਂ ਜਦੋਂ ਵੀ ਅੱਛਾਈ ਜ਼ਿਆਦਾ ਹਾਵੀ ਹੁੰਦੀ ਹੈ ਤੇ ਬੁਰਾਈ ਕਹਿੰਦੀ ਹੈ ਅੱਛਾਈ ਆਈ ਕਿਉਂ ਆ, ਮੈਂ ਸਾਹਮਣੇ ਆਵਾਂ। ਤੁਸੀਂ ਭਗਵੰਤ ਮਾਨ ਨੂੰ ਲੈਟ ਡਾਊਨ ਕਰਨ ਦੇ ਚੱਕਰ 'ਚ, ਪਬਲਿਕ ਦੀ ਨਿਗਾਹਾਂ 'ਚ ਗਿਰਾਉਣ ਦੇ ਚੱਕਰ 'ਚ ਉਸ ਬੰਦੇ ਨੂੰ ਤੁਸੀਂ ਉਹ ਗੰਦ ਪਾ ਰਹੇ ਹੋ ਆਪੋਜੀਸ਼ਨ ਪਾਰਟੀ ਨਾਲ ਮਿਲ ਕੇ। ਕੀ ਸਾਨੂੰ ਪਤਾ ਨਹੀਂ? ਬਈ ਅਸੀਂ ਵੀ ਬਹੁਤ ਲੰਬੇ ਟਾਈਮ ਰਾਜਨੀਤੀ 'ਚ ਰਹੇ ਹਾਂ ਤੇ ਰਾਜਨੀਤੀ ਕੀ ਹੈ ਤੇ ਕਿਵੇਂ ਖੇਲਦੇ ਆ ਸਾਨੂੰ ਵੀ ਆਉਂਦੀ ਆ। ਇਹ ਨਾ ਸੋਚੋ ਵੀ ਔਰਤਾਂ ਨੂੰ ਤਾਂ ਕੁਝ, ਔਰਤ ਜਿੰਨੀ ਔਰਤ ਦਾ ਦਿਮਾਗ ਹੁੰਦਾ ਨਾ, ਮਰਦ ਦਾ ਨਹੀਂ ਹੁੰਦਾ, ਇਹ ਗੱਲ ਯਾਦ ਰੱਖਿਓ। ਸੋ ਜਿਹੜੇ ਤੁਸੀਂ ਆਪੋਜੀਸ਼ਨ ਪਾਰਟੀਆਂ ਨਾਲ ਮਿਲ ਕੇ ਆਮ ਆਦਮੀ ਸਰਕਾਰ ਦੇ ਖਿਲਾਫ ਤੁਸੀਂ ਜੋ ਗੰਦ ਪਾ ਰਹੇ ਹੋ, ਤੁਹਾਨੂੰ ਲੱਗਦਾ ਭਗਵੰਤ ਦੇ 3 ਸਾਲ ਰਹਿ ਗਏ, ਬਸ 3 ਸਾਲ ਦੱਬ ਕੇ ਗੰਦ ਪਾ ਲਈਏ, ਮੁੜ ਕੇ ਭਗਵੰਤ ਮਾਨ ਨੂੰ ਨਹੀਂ ਆਉਂਦਾ ਨਾ। ਭਗਵੰਤ ਮਾਨ 3 ਸਾਲ ਬਾਅਦ ਵੀ ਆਏਗਾ, ਇਹ ਗੱਲ ਮੇਰੀ ਯਾਦ ਰੱਖਿਓ। ਤੁਸੀਂ ਜਿੰਨਾ ਜ਼ੋਰ ਲਾਣਾ ਲਾ ਲਓ ਬੰਦੇ ਨੂੰ ਲੈਟ ਡਾਊਨ ਕਰਨ ਵਾਸਤੇ, ਪਰ ਉਹ ਬੰਦਾ ਸਹੀ ਕੰਮ ਕਰ ਰਿਹਾ ਪੰਜਾਬ ਦੇ ਵਿੱਚ। ਔਰ ਹੌਲੀ ਹੌਲੀ, ਹਾਲੇ ਤਾਂ 2 ਸਾਲ ਹੋਏ ਆ 16 ਮਾਰਚ ਨੂੰ, 3 ਇਅਰਸ ਲੈਫਟ। 3 ਸਾਲ ਦੇ ਵਿੱਚ ਤੁਸੀਂ ਅੱਜ ਜਿਹੜੇ ਲੋਕ ਉਹਦੇ ਖਿਲਾਫ ਹੋ ਨਾ ਉਸ ਸ਼ਖਸ ਦੇ, ਤੁਸੀਂ ਉਹਦੇ ਨਾਲ ਖੜੋਗੇ, ਯਾਦ ਰੱਖਿਓ ਮੇਰੀ ਗੱਲ। 3 ਸਾਲ ਬਹੁਤ ਲੰਬਾ ਟਾਈਮ ਹੁੰਦਾ ਹੈ। ਇੱਥੇ ਤਾਂ ਜਨਾਬ ਜੀ 5 ਮਿੰਟ 'ਚ ਦੁਨੀਆ ਪਲਟ ਜਾਂਦੀ ਹੈ। 3 ਸਾਲ ਬਹੁਤ ਲੰਬਾ ਟਾਈਮ ਆ। ਉਹ ਬੰਦਾ ਬਹੁਤ ਸਹੀ ਚੱਲ ਰਿਹਾ ਹੈ, ਮਾਨ ਸਾਹਿਬ ਪੰਜਾਬ ਵਾਸਤੇ ਬਹੁਤ ਸਹੀ ਕਰ ਰਹੇ ਆ। ਸੋ ਮੈਂ ਤਾਂ ਕਹਿੰਦੀ ਹਾਂ ਜੋ ਵੀ ਆਮ ਆਦਮੀ ਦੇ ਜਿਹੜੇ ਵੀ ਬੰਦੇ ਇਸ ਵਾਰ ਇਲੈਕਸ਼ਨ 'ਚ ਖੜੇ ਹੋ ਰਹੇ, ਹੁੰਮ ਹੁਮਾ ਕੇ ਵੋਟਾਂ ਪਾਓ, ਆਮ ਆਦਮੀ ਦਾ ਸਾਥ ਦਿਓ, ਕਿਉਂਕਿ ਇੱਕ ਆਮ ਆਦਮੀ ਪਾਰਟੀ ਹੀ ਬਚੀ ਹੈ ਜੋ ਸਾਡੇ ਪੰਜਾਬ ਦਾ ਸੁਧਾਰ ਕਰ ਸਕਦੀ ਹੈ। अगर आप नहीं तो तुम भी नहीं और मैं भी नहीं, ये बात याद रखना। ਅਕਾਲੀ ਨਿਕਲ ਕੇ ਖਾਲੀ ਆ ਗਏ, ਉਹ ਪਹਿਲੇ ਚੱਟ ਗਏ ਪੰਜਾਬ ਨੂੰ, ਉਹਨਾਂ ਨੇ ਰਿਹਾ ਕਿ ਹੋਰ ਚੱਟ ਦੇਣਾ। ਬਾਕੀ ਹੋਰ ਪਾਰਟੀਆਂ ਰਹਿ ਗਈਆਂ, ਉਹ ਤੁਹਾਨੂੰ ਪਤਾ ਹੀ ਹੈ, ਮੈਨੂੰ ਬੋਲਣ ਦੀ ਲੋੜ ਨਹੀਂ ਹੈ। ਸੋ ਆਮ ਆਦਮੀ ਦਾ ਸਾਥ ਦਿਓ, ਆਮ ਆਦਮੀ ਨੂੰ ਸਪੋਰਟ ਕਰੋ, ਕਿਉਂਕਿ ਸਾਡੇ ਕੋਲ ਇਹੀ ਚੁਆਇਸ ਹੈ ਇੱਕ।
ਔਰ ਇਹ ਚੁਆਇਸ ਸਾਡੀ ਮਾੜੀ ਨਹੀਂ ਹੈ, ਇਹ ਬਹੁਤ ਵਧੀਆ ਚੁਆਇਸ ਹੈ ਸਾਰਿਆਂ ਦੀ। ਸੋ ਲੱਖੇ ਸਿਧਾਣੇ ਵਰਗਿਆਂ ਨਾਲ, ਭਾਨੇ ਸਿੱਧੂ ਵੱਲ ਨਾਲ ਖੜ ਕੇ ਤੁਸੀਂ ਆਪਣੇ ਤੇ ਵੀ ਪਰਚੇ ਨਾ ਪਵਾਓ, ਆਪਣੇ ਪਰਿਵਾਰ ਸੰਭਾਲੋ, ਆਪਣੇ ਆਪਣੇ ਘਰਾਂ ਨੂੰ ਮੁੜੋ, ਕਿਉਂਕਿ ਇਹ ਦੋਨੋਂ ਗੁੰਡੇ ਬਦਮਾਸ਼ ਦੋ ਨੰਬਰ ਦਾ ਪੈਸਾ ਕਮਾ ਕੇ ਬੈਠੇ ਆ। ਪਰ ਤੁਹਾਡੇ ਤੁਸੀਂ ਜਵਾਨ ਪੁੱਤ ਅੰਦਰ ਹੋ ਗਏ ਨਾ, ਤੁਹਾਡੇ ਮਾਪਿਆਂ ਨੂੰ ਇਹ ਬਦਮਾਸ਼ਾਂ ਨੇ ਰੋਟੀ ਵੀ ਨਹੀਂ ਪੁੱਛਣੀ। ਯਾਦ ਰੱਖਿਓ, ਤੁਹਾਡੇ ਮਾਪਿਆਂ ਨੂੰ ਇਹਨਾਂ ਨੇ ਰੋਟੀ ਨਹੀਂ ਦੇਣੀ। ਤੇ ਹੁਣ ਦੇਖੋ ਕਿਵੇਂ ਦੋਨੋਂ ਜਣੇ ਆਏ। ਦੂਜਾ ਤਾਂ ਕਹਿੰਦਾ ਰਿਵਰਸ ਗੇਅਰ ਪਾ ਲੈ, ਬੀੜੀ ਮਾਰ ਕੇ। ਭਾਨਾ ਸਿੱਧੂ ਕਹਿੰਦਾ ਰਿਵਰਸ ਪਾ ਲੈ, ਬੈਕ ਲੈ। ਭੱਜਣ ਦਿੰਦੇ ਤੈਨੂੰ ਖੋਤੀ ਦੇ ਬੀੜੀ ਮਾਰ ਕੇ ਰਿਵਰਸ ਗੇਅਰ ਪਾ ਕੇ। ਆ ਲੱਖਾ ਸਿਧਾਣਾ ਹੈ, ਇਹਦਾ ਨੱਕ ਦੇਖਿਆ ਤੁਸੀਂ ਲੱਖੇ ਸਿਧਾਣੇ ਦਾ? ਸਾਲੇ ਦੀ ਵੱਲੀਆਂ ਜੀ ਇੱਥੇ ਚੋਂਟਾਂ ਪੈਂਦੀਆਂ, ਜਿਵੇਂ ਡੱਕੇ ਵਾਲੀ ਕੁਲਫੀ ਨਹੀਂ ਤੇ ਖੋਏ ਦੀ ਉੱਥੇ ਆ ਜੋਤੀ ਚੌਂਕ ਦੇ ਬਾਜ਼ਾਰ 'ਚ ਰੇਹੜੀ ਤੇ ਮਿਲਦੀ ਹੁੰਦੀ ਆ, ਉਹ ਐਂ ਲੱਗਦਾ ਜਿਵੇਂ ਡੱਕਾ ਕੱਢਤਾ ਤੇ ਕੁਲਫੀ ਦੇ ਨੱਕ ਤੇ ਫਿੱਟ ਕਰਤੀ। ਵੱਡੇ ਆਏ ਦੋਨੋਂ।